ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਿਲਾ ਪੰਜਵਾਂ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਈ ਗੁਰ ਰਾਖੀ। ਸੰਸਾਰ ਸਾਗਰ ਮਹਿ ਜਲਨ ਨ ਦੀਨੇ, ਕਿਨੈ ਨਾ ਦੁਤਰ ਭਾਖੀ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੀ। ਸੰਸਾਰ ਸਾਗਰ ਮਹਿ ਜਲਨ ਨ ਦੀਨੇ, ਕਿਨੈ ਨਾ ਦੁਤਰ ਭਾਖੀ। ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸ਼ੋਭਾ। ਆਨੰਦ ਸਦਾ ਉਲਾਸ। ਰਹਾਉ। ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਓ। ਜਾਣ ਬੂਝ ਆਪਣਾ ਕੀਓ ਨਾਨਕ, ਭਗਤਨ ਕਾ ਅੰਕੁਰ ਰਾਖਿਓ। ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਓ। ਜਾਨ ਬੂਝ ਆਪਣਾ ਕੀਓ ਨਾਨਕ, ਭਗਤਨ ਕਾ ਅੰਕੁਰ ਰਾਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੇ ਸਜੇ ਪਾਵਨ ਦੀਵਾਨ, ਤਿਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਅਸੀਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਅੱਜ ਦਾ ਪਾਵਨ ਪਵਿੱਤਰ ਮੁਖਵਾਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜਿਨ੍ਹਾਂ ਦੁਆਰਾ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦੇ ਅੰਦਰ ਪਾਵਨ ਅੰਗ 677 ਤੇ ਇਹ ਮੁਖਵਾਕ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਿਸ਼ਵਾਸ ਦੀ ਗੱਲ ਕੀਤੀ ਹੈ ਕਿ ਜਿਸ ਪ੍ਰਤੀ ਸਾਡੇ ਅੰਦਰ ਪਿਆਰ ਹੋਵੇ, ਜਿਸ ਪ੍ਰਤੀ ਸਾਡੇ ਅੰਦਰ ਖਿੱਚ ਹੋਵੇ, ਉਸ ਪ੍ਰਤੀ ਸਾਡੇ ਅੰਦਰ ਜਿਹੜਾ ਹੈ ਪੂਰਨ ਤੌਰ ਤੇ ਵਿਸ਼ਵਾਸ ਹੋਣਾ ਵੀ ਬੜਾ ਜ਼ਰੂਰੀ ਹੈ। ਤੇ ਵਿਸ਼ਵਾਸ ਤੋਂ ਬਿਨਾਂ ਕਹਿ ਲਓ ਕਿ ਪਾਰ ਉਤਾਰਾ ਨਹੀਂ ਹੈਗਾ। ਜਿੱਥੇ ਵਿਸ਼ਵਾਸ ਨਹੀਂ ਉੱਥੇ ਸ਼ੰਕੇ ਨੇ, ਉੱਥੇ ਸਵਾਲ ਉੱਠਣਗੇ, ਉੱਥੇ ਤਰਕ ਉੱਠੇਗਾ ਤੇ ਜ਼ਿੰਦਗੀ ਕਹਿ ਲਓ ਸਾਰੀ ਉਮਰ ਉਸ ਸਵਾਲਾਂ ਦੇ ਨਾਲ ਹੀ ਭਰੀ ਰਹਿੰਦੀ ਹੈ। ਪਰ ਜਿੱਥੇ ਇੱਕਮਿਕਤਾ ਬਣ ਗਈ, ਜਿੱਥੇ ਵਿਸ਼ਵਾਸ ਪੈਦਾ ਹੋ ਗਿਆ ਆਪਣੇ ਪਿਆਰੇ ਦੇ ਪ੍ਰਤੀ, ਉੱਥੇ ਫਿਰ ਨਾ ਤੇ ਕੋਈ ਤਰਕ ਉੱਠਦਾ ਹੈ ਤੇ ਨਾ ਕੋਈ ਸਵਾਲ ਉੱਠਦਾ ਹੈ। ਜੋ ਮੇਰਾ ਪਿਆਰਾ ਕਹੇਗਾ ਠੀਕ ਹੈ। ਉਦਾਹਰਨ ਦੇ ਤੌਰ ਤੇ ਕਈ ਵਾਰ ਆਪਾਂ ਇਹ ਉਦਾਹਰਨ ਸਾਂਝ ਪਾਈ ਹੈ। ਗੱਲ ਹੈ ਜੀ ਪਿਆਰ ਦੀ ਤੇ ਵਿਸ਼ਵਾਸ ਦੀ।
ਆਓ ਸਭ ਤੋਂ ਪਹਿਲਾਂ ਆਪਾਂ ਗੁਰੂ ਫਤਿਹ ਪ੍ਰਵਾਨ ਕਰੀਏ, ਉਸ ਤੋਂ ਬਾਅਦ ਇਸ ਗੱਲ ਨੂੰ ਸਮਝਦੇ ਹਾਂ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਮਾਲਕ ਜੀ ਨੂੰ ਸੰਗਤ ਜਿਹੜਾ ਆ ਕੇ ਅਸਲ ਦੇ ਵਿੱਚ ਬੇਨਤੀ ਕਰਦੀ ਹੈ, ਸੰਬੋਧਨ ਕਰਦੀ ਹੈ, ਮਾਲਕ 2-3 ਦਿਨ ਹੋ ਗਏ ਨੇ, ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ, ਬਾਲਣ ਵੀ ਗਿੱਲਾ, ਰਸਦ ਪਾਣੀ ਵੀ ਨਹੀਂ ਆ ਰਿਹਾ। ਹੁਣ ਪੇਟ ਹੈ, ਇਹਨੇ ਤੇ ਅਸਲ ਦੇ ਵਿੱਚ ਭੁੱਖ ਇਹਨੂੰ ਲੱਗਣੀ ਲੱਗਣੀ, ਇਹਨੇ ਤੇ ਰੋਟੀ ਮੰਗਣੀ ਮੰਗਣੀ ਹੈ। ਤੇ ਆਪ ਕੋਈ ਕਿਰਪਾ ਕਰੋ, ਕੋਈ ਬਖਸ਼ਿਸ਼ ਕਰੋ ਤਾਂ ਜੋ ਸਰੀਰ ਦੀ ਜਿਹੜਾ ਹੈ ਭੁੱਖ ਉਹ ਮਿਟ ਸਕੇ। ਸੁਭਾਵਕ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਜਿਹਨੂੰ ਭੁੱਖ ਲੱਗੀ ਹੈ ਜਾਓ, ਉਹ ਸਾਹਮਣੇ ਦਰਖਤ ਹੈ, ਉਹਨੂੰ ਹਿਲਾਓ ਤੇ ਮਠਿਆਈਆਂ ਡਿੱਗਣਗੀਆਂ। ਮੈਂ ਗੱਲ ਵਿਸ਼ਵਾਸ ਦੀ ਕਰ ਰਿਹਾ। ਜਿੱਥੇ ਪਿਆਰ ਹੋਵੇ, ਵਿਸ਼ਵਾਸ ਹੋਵੇ, ਉਹ ਜ਼ਿੰਦਗੀ ਕਹਿ ਲਓ ਬਹੁਤ ਹਰੀ ਭਰੀ ਹੁੰਦੀ ਹੈ। ਤੇ ਜਿੱਥੇ ਆਪਣੇ ਪਿਆਰੇ ਪ੍ਰੀਤਮ ਦੇ ਪ੍ਰਤੀ ਅਸਲ ਦੇ ਵਿੱਚ ਵਿਸ਼ਵਾਸ ਹੀ ਨਹੀਂ ਹੈਗਾ, ਫਿਰ ਉੱਥੇ ਬੜੇ ਸਵਾਲ ਉੱਠਦੇ ਨੇ, ਤਰਕ ਬਹੁਤ ਨੇ। ਇਹ ਕਿਵੇਂ ਜੀ, ਇਹ ਹੋ ਹੀ ਨਹੀਂ ਸਕਦਾ ਜੀ, ਇੱਦਾਂ ਕਿਉਂ ਹੋਇਆ, ਬੜਾ ਕੁਛ। ਹੁਣ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ ਕਿ ਕਦੀ ਕਦੀ ਦਰਖਤਾਂ ਨੂੰ ਵੀ ਮਿਠਾਈਆਂ ਲੱਗਦੀਆਂ। ਹੁਣ ਤਰਕ ਉੱਠ ਗਿਆ। ਵੇਖੋ, ਗੱਲ ਸਮਝਿਓ, ਵਿਸ਼ਵਾਸ ਜਿਹੜੀ ਅਸਲ ਦੇ ਵਿੱਚ ਸ਼ੈ ਹੈ ਨਾ, ਉਹ ਇੱਦਾਂ ਨਹੀਂ ਜ਼ਿੰਦਗੀ ਦੇ ਵਿੱਚ ਆਉਂਦੀ। ਹੁਣ ਸਾਰੇ ਇੱਕ ਦੂਜੇ ਨਾਲ ਵਿਚਾਰ ਕਰਨ ਲੱਗ ਪਏ ਕਿ ਇਹ ਕਿਵੇਂ ਹੋ ਸਕਦਾ ਹੈ। ਤੁਰੇ ਨਹੀਂ ਉੱਧਰ ਨੂੰ। ਜੇ ਆਪਣੇ ਗੁਰੂ ਪ੍ਰਤੀ ਇੰਨਾ ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ, ਪਿਆਰ ਹੁੰਦਾ, ਇਕਮਿਕਤਾ ਅੰਦਰ ਤੋਂ ਹੁੰਦੀ, ਤੇ ਕਦੀ ਵੀ ਇਹ ਸਵਾਲ ਉੱਠਣਾ ਹੀ ਨਹੀਂ ਸੀ ਕਿ ਕਦੀ ਦਰਖਤਾਂ ਨੂੰ ਹੀ ਮਿਠਾਈਆਂ ਲੱਗਦੀਆਂ। ਆਪਣੇ ਸਾਹਿਬਜ਼ਾਦਿਆਂ ਨੂੰ ਵੀ ਕਿਹਾ ਗਿਆ ਗੁਰੂ ਨਾਨਕ ਸਾਹਿਬ ਜੀ ਵੱਲੋਂ, ਕਹਿੰਦੇ ਪਿਤਾ ਜੀ ਅੱਜ ਤੱਕ ਤੇ ਅਸੀਂ ਵੇਖਿਆ ਨਹੀਂ ਕਿ ਦਰਖਤਾਂ ਨੂੰ ਵੀ ਮਿਠਾਈਆਂ ਲੱਗੀਆਂ ਹੋਣ।
ਤੇ ਜਦੋਂ ਅਸਲ ਦੇ ਵਿੱਚ ਇਸ਼ਾਰਾ ਹੋਇਆ ਹੈ ਭਾਈ ਲਹਿਣਾ ਜੀ ਵੱਲੇ, ਹੁਣ ਇੱਥੇ ਵਿਸ਼ਵਾਸ ਵੀ, ਇੱਥੇ ਪਿਆਰ ਵੀ ਹੈਗਾ। ਤੇ ਅੰਦਰ ਤੋਂ ਕਹਿ ਲਓ ਕਿ ਇਕਮਿਕਤਾ ਬਣੀ ਹੋਈ ਹੈ। ਇਹ ਅਵਸਥਾ ਬਣ ਚੁੱਕੀ ਹੈ ਕਿ ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਲਹਿਣਿਆ ਜਾ ਦਰਖਤ ਹਿਲਾ ਮਿਠਾਈਆਂ ਡਿੱਗਣਗੀਆਂ। ਸਤ ਬਚਨ ਜੀ, ਅੰਦਰ ਸ਼ੰਕਾ ਨਹੀਂ ਆਇਆ। ਤੇ ਬਾਬਾ ਸ਼੍ਰੀ ਚੰਦ ਜੀ ਹੋਰ ਵੀ ਕਹਿ ਲਓ ਕਿ ਆਪਣੇ ਆਪ ਨੂੰ ਸਿਆਣੇ ਸਮਝਣ ਵਾਲੇ, ਉਹ ਕਹਿੰਦੇ ਲਹਿਣਿਆ ਕੀ ਗੱਲ ਤੈਨੂੰ ਹੋ ਗਈ, ਅੱਜ ਤੱਕ ਤੇ ਆਪਾਂ ਵੇਖਿਆ ਨਹੀਂ ਕਿ ਦਰਖਤਾਂ ਨੂੰ ਵੀ ਮਿਠਾਈਆਂ ਲੱਗਦੀਆਂ ਹੋਣ। ਤੇ ਅੱਗਿਓਂ ਜਵਾਬ ਬੜਾ ਪਿਆਰਾ ਸੀ ਭਗਤ ਭਾਈ ਲਹਿਣਾ ਜੀ ਦਾ ਕਿ ਮੇਰੇ ਗੁਰੂ ਦਾ ਹੁਕਮ ਹੈ ਤੇ ਗੁਰੂ ਦੇ ਬੋਲਾਂ ਤੇ ਕਦੀ ਵੀ ਸ਼ੱਕ ਨਹੀਂ ਕਰਨਾ ਚਾਹੀਦਾ। ਮਠਿਆਈਆਂ ਡਿੱਗਣ ਨਾ ਡਿੱਗਣ ਮੈਨੂੰ ਕੋਈ ਲੈਣਾ ਦੇਣਾ ਨਹੀਂ, ਮੈਂ ਤੇ ਗੁਰੂ ਦੇ ਹੁਕਮ ਨੂੰ ਸੁਣ ਕੇ ਤੇ ਉਸ ਹੁਕਮ ਦੀ ਤਾਲੀਮ ਅਸਲ ਦੇ ਵਿੱਚ ਕਰਨ ਚੱਲਿਆ। ਗੁਰੂ ਦਾ ਹੁਕਮ ਮੰਨ ਕੇ ਮੈਂ ਜਿਹੜਾ ਤੁਰਿਆ, ਜਿੰਨੇ ਮੇਰੇ ਪਿੱਛੇ ਆਉਣਾ ਆ ਜਾਓ, ਨਹੀਂ ਤੇ ਮੈਂ ਤੇ ਚੱਲਿਆ। ਇਹਨੂੰ ਕਹਿੰਦੇ ਵਿਸ਼ਵਾਸ। ਇੱਕ ਹੋਰ ਉਦਾਹਰਨ ਲੈ ਲਓ, ਉਹ ਵੀ ਤੁਹਾਡੇ ਸਨਮੁਖ ਸਾਹਮਣੇ ਹੀ ਹੈ। ਸਤਿਗੁਰੂ ਜੀ ਜਦੋਂ ਉਸ ਪਾਵਨ ਪਵਿੱਤਰ ਧਰਤੀ ਤੇ ਜਾਂਦੇ ਨੇ ਉੱਤਰਾਖੰਡ ਵੱਲੇ, ਤੇ ਉੱਥੇ ਵੀ ਬੜੀਆਂ ਘਟਨਾਵਾਂ ਐਸੀਆਂ ਵਾਪਰੀਆਂ ਨੇ। ਰੀਠੇ ਵਾਲੀ ਉਦਾਹਰਨ ਤੇ ਆਪ ਸਭ ਨੂੰ ਪਤਾ ਹੀ ਹੈ। ਹੁਣ ਇੱਥੇ ਵੀ ਵਿਸ਼ਵਾਸ ਕੰਮ ਕਰਦਾ, ਕਿਉਂਕਿ ਅੱਜ ਦਾ ਜਿਹੜਾ ਸ਼ਬਦ ਇਹਦੇ ਵਿੱਚ ਇਹਦਾ ਜ਼ਿਕਰ ਆਇਆ ਹੋਇਆ ਹੈ ਕਿ ਜਿਨ ਕੈ ਮਨ ਸਾਚਾ ਵਿਸ਼ਵਾਸ, ਜਿਨ੍ਹਾਂ ਦੇ ਮਨਾਂ ਵਿੱਚ ਆਪਣੇ ਪਿਆਰੇ ਪ੍ਰੀਤਮ ਪ੍ਰਤੀ ਸੱਚਾ ਦ੍ਰਿੜ ਵਿਸ਼ਵਾਸ ਪੈਦਾ ਹੋ ਗਿਆ, ਉੱਥੇ ਸਵਾਲ ਨਹੀਂ ਉੱਠਦੇ। ਉੱਥੇ ਕੇਵਲ ਜਿਹੜਾ ਸਤ ਬਚਨ ਹੁੰਦਾ ਹੈ ਜੀ, ਜੋ ਹੁਕਮ ਕਰੋ ਅਸੀਂ ਉੱਥੇ ਪਹਿਰਾ ਦਿਆਂਗੇ। ਜਦੋਂ ਜਦੋਂ ਅਸੀਂ ਬਾਣੀ ਗਹੁ ਦੇ ਨਾਲ ਪੜ੍ਹਦੇ ਜਾਵਾਂਗੇ ਨਾ, ਸਾਨੂੰ ਇਹ ਬਾਤਾਂ ਦਾ ਆਪਣੇ ਆਪ ਹੀ ਪਤਾ ਲੱਗੇਗਾ, ਸਮਝ ਆਵੇਗੀ ਕਿ ਜੇਕਰ ਮਾਲਕ ਨੇ ਇਹ ਬਚਨ ਸਾਨੂੰ ਬਖਸ਼ੇ ਨੇ ਨਾ, ਕਿ ਜੋ ਰੱਬ ਜੀ ਤੁਸੀਂ ਕਰੋ ਉਹ ਅਸੀਂ ਜਿਹੜਾ ਹੈ ਭਲਾ ਕਰਕੇ ਮੰਨਦੇ ਹਾਂ। ਉੱਥੇ ਸਮਝੋ ਕਿ ਪੂਰਨ ਤੌਰ ਤੇ ਵਿਸ਼ਵਾਸ, ਦ੍ਰਿੜਤਾ ਜਿਹੜੀ ਹੈ ਇਨਸਾਨ ਦੇ ਅੰਦਰ ਹੈ ਆਪਣੇ ਗੁਰੂ ਪਰਮਾਤਮਾ ਦੇ ਪ੍ਰਤੀ। ਤੇ ਜਿੱਥੇ ਕਹਿ ਲਓ ਕਿ ਵਿਸ਼ਵਾਸ ਨਹੀਂ ਹੈ, ਉੱਥੇ ਤੇ ਫਿਰ ਇਹ ਵੀ ਸ਼ਬਦ ਮਾਲਕ ਨੇ ਵਰਤੇ ਨੇ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ, ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਤੁਸੀਂ ਭਲਾ ਕਰਦੇ ਹੋ, ਅਸੀਂ ਭਲਾ ਸਮਝਦੇ ਨਹੀਂ। ਤੁਸੀਂ ਸਾਡਾ ਚੰਗਾ ਕਰਦੇ ਹੋ, ਵਿਸ਼ਵਾਸ ਨਹੀਂ ਹੈ, ਇਸ ਕਰਕੇ ਅਸੀਂ ਕਹਿੰਦੇ ਨਾ ਜੀ ਇਹ ਸਾਡੇ ਮੁਤਾਬਕ ਨਹੀਂ ਹੋਇਆ। ਹੁਣ ਜਦੋਂ ਭਾਈ ਮਰਦਾਨਾ ਜੀ ਨੂੰ ਇਹ ਗੱਲ ਕਹੀ ਗਈ, ਜੇ ਭੁੱਖ ਲੱਗੀ ਹੈ ਤੇ ਰੀਠੇ ਖਾ ਲਾ, ਤੇ ਉੱਥੋਂ ਦੇ ਵਸਨੀਕ ਕਹਿੰਦੇ ਇਹ ਤੇ ਬਹੁਤ ਕੌੜੇ ਨੇ, ਅਸੀਂ ਤੇ ਰਹਿੰਦੇ ਇੱਥੇ ਹਾਂ, ਕਦੀ ਰੀਠੇ ਵੀ ਮਿੱਠੇ ਹੋਏ ਆ। ਤੇ ਭਾਈ ਮਰਦਾਨਾ ਜੀ ਨੇ ਹੁਕਮ ਸੁਣ ਕੇ ਤੇ ਉੱਥੇ ਇਹ ਨਹੀਂ ਲੋਕਾਂ ਦੇ ਮੁਤਾਬਕ ਆਪਣੀ ਸੁਰਤ ਵਿੱਚ ਇਹ ਗੱਲ ਲੈ ਆਂਦੀ, ਸੱਚੀ ਗੱਲ ਹੈ ਰੀਠੇ ਤੇ ਕੌੜੇ ਹੁੰਦੇ ਨੇ, ਰੀਠੇ ਅਸਲ ਦੇ ਵਿੱਚ ਮਿੱਠੇ ਨਹੀਂ ਹੁੰਦੇ। ਤੇ ਇਸ ਕਰਕੇ ਜਿਹੜਾ ਹੈ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਬਚਨ ਕੀਤੇ, ਭਾਈ ਮਰਦਾਨਾ ਜੀ ਚੜ੍ਹ ਗਏ ਤੇ ਰੀਠੇ ਖਾਣ ਲੱਗ ਪਏ। ਤੇ ਉਹ ਰੀਠਿਆਂ ਵਿੱਚ ਖਟਾਸ ਨਹੀਂ ਸੀ, ਕੌੜਾਪਨ ਨਹੀਂ ਸੀ, ਮਿੱਠੇ ਸਨ। ਜਿੱਥੇ ਵਿਸ਼ਵਾਸ ਕੰਮ ਕਰਦਾ ਹੈ। ਕੌਡਾ ਰਾਖਸ਼ ਜਦੋਂ ਪੁੱਠਾ ਲਟਕਾ ਰਿਹਾ ਹੈ ਭਾਈ ਮਰਦਾਨਾ ਜੀ ਨੂੰ ਕਿ ਅੱਜ ਮੈਂ ਤੈਨੂੰ ਤਲ ਕੇ ਖਾਣਾ। ਤੇ ਅੱਗਿਓਂ ਜਿਹੜਾ ਹੈ ਫੇਰ ਕੌਡਾ ਰਾਖਸ਼ ਇਹ ਗੱਲ ਕਹਿੰਦਾ, ਜਿਹਨੂੰ ਤੂੰ ਯਾਦ ਕਰਨਾ ਕਰ ਲੈ, ਆ ਜਿਹੜਾ ਉਬਲਦੇ ਤੇਲ ਦੇ ਵਿੱਚ ਤੈਨੂੰ ਤਲ ਕੇ ਤੇ ਮੈਂ ਹੁਣੇ ਖਾ ਜਾਣਾ। ਕਹਿੰਦਾ ਕੋਈ ਗੱਲ ਨਹੀਂ, ਮੇਰਾ ਗੁਰੂ ਨਾਨਕ ਪਾਤਸ਼ਾਹ, ਮੈਂ ਉਹਨੂੰ ਯਾਦ ਕਰਦਾ। ਕਹਿੰਦੇ ਤੈਨੂੰ ਭਰੋਸਾ ਉਹ ਆਏਗਾ ਤੈਨੂੰ ਛੁਡਾਉਣ ਵਾਸਤੇ? ਭਾਈ ਮਰਦਾਨਾ ਜੀ ਕਹਿਣ ਲੱਗੇ ਹਾਂ, ਮੈਨੂੰ ਵਿਸ਼ਵਾਸ ਹੈ। ਤੇ ਇਤਿਹਾਸ ਵਿੱਚ ਜਿਵੇਂ ਬੋਲ ਨੇ, ਬਚਨ ਨੇ ਲਿਖੇ ਹੋਏ ਕਿ ਜਦੋਂ ਹੀ ਅਸਲ ਦੇ ਵਿੱਚ ਇਹ ਕੜਾਹੇ ਵਿੱਚ ਪਾਉਂਦਾ ਹੈ ਤੇ ਉਹ ਤੇਲ ਠੰਡਾ ਹੋ ਜਾਂਦਾ।
ਉਬਲਦਾ ਹੋਇਆ ਤੇਲ ਵੀ ਸ਼ਾਂਤ ਹੋ ਜਾਂਦਾ ਹੈ ਜਦੋਂ ਰਸਨਾ ਤੋਂ ਪੁਕਾਰ ਕਰਦੇ ਨੇ, ਹੇ ਧੰਨ ਗੁਰੂ ਨਾਨਕ ਪਾਤਸ਼ਾਹ, ਆਪਣੇ ਸੇਵਕ ਨੂੰ ਬਚਾਓ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਅਸਲ ਦੇ ਵਿੱਚ ਜਦੋਂ ਸਾਡੇ ਅੰਦਰ ਵਿਸ਼ਵਾਸ ਹੋਏਗਾ ਆਪਣੇ ਗੁਰੂ ਪ੍ਰਤੀ, ਰੱਬ ਪ੍ਰਤੀ, ਇੱਕ ਤੇ ਭਟਕਣਾ ਨਹੀਂ ਹੋਏਗੀ ਜ਼ਿੰਦਗੀ ਵਿੱਚ। ਅਸੀਂ ਇੱਧਰ ਉੱਧਰ ਜਾਂਦੇ ਹਾਂ ਨਾ, ਉਹ ਚੀਜ਼ ਸਾਰੀ ਖਤਮ ਹੋ ਜਾਏਗੀ। ਅਸੀਂ ਖੁਦ ਕਵਾਂਗੇ ਨਾ ਜੀ, ਸਾਨੂੰ ਆਪਣੇ ਗੁਰੂ ਤੇ ਪੂਰਾ ਭਰੋਸਾ ਹੈ, ਸਾਨੂੰ ਜਾਣ ਦੀ ਲੋੜ ਨਹੀਂ ਕਿਤੇ, ਸਾਨੂੰ ਵਿਸ਼ਵਾਸ ਹੈ। ਤੇ ਜਿਹਦੀ ਜ਼ਿੰਦਗੀ ਆਪਣੇ ਪਿਆਰੇ ਪ੍ਰੀਤਮ ਦੇ ਵਿਸ਼ਵਾਸ ਪ੍ਰਤੀ ਭਰ ਜਾਂਦੀ ਹੈ, ਤੇ ਸਤਿਗੁਰੂ ਜੀ ਫਿਰ ਕਹਿੰਦੇ, ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਗੁਰੂ ਸਾਹਿਬ ਜੀ ਫਿਰ ਉਹਨੂੰ ਗਲ ਨਾਲ ਲਾਉਂਦੇ। ਤੇ ਇੱਕ ਉਦਾਹਰਣ ਭਾਈ ਸੈਦੇ ਦੀ ਆਪ ਨੇ ਕਈ ਵਾਰਾਂ ਸੁਣੀ ਹੈ, ਇਹ ਵੀ ਕਹਿ ਲਓ ਭਰੋਸੇ ਵਾਲੀ ਹੈ, ਵਿਸ਼ਵਾਸ ਵਾਲੀ, ਕਿ ਜਦੋਂ ਵਿਸ਼ਵਾਸ ਰੱਖ ਕੇ ਦੋ ਪੰਕਤੀਆਂ ਹੀ ਦ੍ਰਿੜ ਕਰਦਾ ਹੈ, ਕਿਸ ਵਾਸਤੇ? ਕਿ ਮੈਂ ਸੁਣਿਆ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸੇਵਕਾਂ ਨੂੰ ਖੁਸ਼ ਹੋ ਕੇ ਗਲ ਨਾਲ ਲਾਉਂਦੇ ਨੇ, ਤੇ ਮੈਂ ਵੀ ਉਹਨਾਂ ਨੂੰ ਯਾਦ ਕਰ ਰਿਹਾ, ਕਿਤੇ ਸੁਭਾਗ ਮੈਨੂੰ ਵੀ ਇਹ ਪ੍ਰਾਪਤ ਹੋ ਜਾਵੇ। ਤੇ ਦੋ ਪੰਕਤੀਆਂ ਤੋਂ ਰਜਾ ਲਿਆ ਅਗਲੇ ਨੇ। ਕਿਉਂ? ਕਿਉਂਕਿ ਗੁਰੂ ਪ੍ਰਸੰਨ ਤਾਂ ਹੀ ਹੁੰਦਾ ਜਦੋਂ ਅਟੁੱਟ ਵਿਸ਼ਵਾਸ ਦੇ ਨਾਲ ਜ਼ਿੰਦਗੀ ਭਰੀ ਹੋਵੇ। ਅੰਦਰ ਡੋਲਦਾ ਹੈ, ਫਿਰ ਆਪਾਂ ਇਹ ਨਹੀਂ ਕਹਿ ਸਕਦੇ ਅਸੀਂ ਗੁਰੂ ਕੇ ਸਿੱਖ। ਫਿਰ ਬਾਹਰ ਮੁਖੀ ਇਹ ਚੀਜ਼ ਹੋ ਸਕਦੀ ਹੈ, ਪਰ ਅੰਤਰਮੁਖੀ ਅਸੀਂ ਆਪਣੇ ਆਪ ਨੂੰ ਨਹੀਂ ਕਹਿ ਸਕਦੇ ਕਿ ਅਸੀਂ ਗੁਰੂ ਦੇ ਸਿੱਖ ਹਾਂ, ਕਿਉਂਕਿ ਗੁਰੂ ਪ੍ਰਤੀ ਸਾਡੇ ਅੰਦਰ ਪੂਰਨ ਵਿਸ਼ਵਾਸ ਜ਼ਰੂਰੀ ਹੈ। ਅਗਲੇ ਨੇ ਦੋ ਪੰਕਤੀਆਂ ਪੜ੍ਹੀਆਂ ਨੇ, ਪੜ੍ਹਦਾ ਰਿਹਾ, ਪੜ੍ਹਦਾ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉਸ ਦਰਿਆ ਦੇ ਕੰਢੇ ਤੇ ਆਉਣਾ ਪਿਆ। ਪੰਕਤੀਆਂ ਕਿਹੜੀਆਂ ਸਨ ਉਹ ਤੁਹਾਨੂੰ ਵੀ ਯਾਦ ਹੈ, ਮੈਨੂੰ ਵੀ ਯਾਦ ਹੈ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਹਿ ਕਬ ਗਲ ਲਾਵੇਂਗੇ। ਇਹ ਦੋ ਪੰਕਤੀਆਂ। ਕਿੰਨਾ ਭਿੱਜਿਆ ਹੋਏਗਾ ਭਾਈ ਸੈਦਾ, ਜੋ ਇਸਲਾਮ ਮਤ ਦੇ ਵਿੱਚੋਂ ਸੀ, ਮੁਸਲਮਾਨ ਸੀ, ਪਰ ਸੱਚਾ ਅਕੀਦਾ, ਸੱਚੀ ਭਗਤੀ, ਸੱਚਾ ਵਿਸ਼ਵਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਤੀ ਸਤਿਗੁਰੂ ਜੀ ਖੁਦ ਚੱਲ ਕੇ ਉਹਦੇ ਕੋਲ ਆ ਗਏ।
ਇਹ ਵਿਸ਼ਵਾਸ ਦੀ ਪਰਿਭਾਸ਼ਾ ਹੈ। ਇਸ ਕਰਕੇ ਜਿਹੜਾ ਅਸੀਂ ਆਪਣੇ ਹਿਰਦੇ ਵਿੱਚ ਪੂਰਨ ਵਿਸ਼ਵਾਸ ਦ੍ਰਿੜ ਕਰੀਏ ਆਪਣੇ ਗੁਰੂ ਪਰਮਾਤਮਾ ਦੇ ਪ੍ਰਤੀ, ਫਿਰ ਕੋਈ ਸ਼ੰਕਾ, ਕੋਈ ਸਵਾਲ ਸਾਡੀ ਜ਼ਿੰਦਗੀ ਵਿੱਚ ਆਏਗਾ ਹੀ ਨਹੀਂ ਕਿ ਜੋ ਮਾਲਕ ਜੀ ਤੁਸੀਂ ਕਰੋਗੇ ਉਹ ਸਹੀ ਕਰੋਗੇ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਇਹ ਵੀ ਵਿਸ਼ਵਾਸ ਦੀ ਗੱਲ ਹੈ, ਜੋ ਮਾਲਕ ਤੂੰ ਕਰਦਾ ਉਹ ਕਾਰ ਚੰਗੀ ਹੈ, ਉਹ ਕੰਮ ਚੰਗਾ, ਮੈਂ ਮਾੜਾ ਨਹੀਂ ਕਵਾਂਗਾ। ਤੂੰ ਸਦਾ ਸਲਾਮਤ ਨਿਰੰਕਾਰ। ਇਸ ਕਰਕੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਫਿਰ ਗੁਰੂ ਗਲ ਨਾਲ ਲਾਉਂਦਾ, ਜਦੋਂ ਗੁਰੂ ਪ੍ਰਤੀ ਅਸੀਂ ਅਟੁੱਟ ਵਿਸ਼ਵਾਸ ਆਪਣੀ ਜ਼ਿੰਦਗੀ ਵਿੱਚ ਲੈ ਆਉਂਦੇ। ਤੇ ਜਦੋਂ ਗੁਰੂ ਪ੍ਰਸੰਨ ਹੋਇਆ, ਰੱਬ ਨਾਲ ਮਿਲਾਪ ਹੁੰਦਾ ਹੈ, ਤੇ ਰੱਬ ਖੁਸ਼ ਹੋ ਕੇ ਫਿਰ ਕੀ ਕਰਦਾ ਹੈ? ਸਗਲ ਮਨੋਰਥ, ਸਾਰੀਆਂ ਇੱਛਾਵਾਂ, ਕਾਮਨਾਵਾਂ ਜੋ ਵੀ ਸਾਡੇ ਮਨ ਵਿੱਚ ਹੈ, ਕਿਉਂਕਿ ਉਸ ਵਕਤ ਫਿਰ ਇੱਛਾਵਾਂ ਵੀ ਇਨਸਾਨ ਦੀਆਂ ਜਿਹੜੀਆਂ ਬਦਲ ਜਾਂਦੀਆਂ, ਦੁਨਿਆਵੀ ਤੌਰ ਤੇ ਨਹੀਂ ਹੁੰਦੀਆਂ, ਗੁਰੂ ਦੀ ਮੱਤ ਅਨੁਸਾਰ ਹੁੰਦੀਆਂ ਨੇ। ਫਿਰ ਜੋ ਚਾਹੀਦਾ ਹੈ ਉਹ ਮੰਗਦਾ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਕੰਠ ਦਾ ਅਰਥ ਹੁੰਦਾ ਗਲ, ਗਲ ਦੇ ਨਾਲ ਲਾਇਆ ਜਦੋਂ ਗੁਰੂ ਨੇ, ਤੇ ਰੱਬ ਨੇ ਖੁਸ਼ ਹੋ ਕੇ ਸਾਰੇ ਮਨੋਰਥ, ਸਾਰੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਇਨਸਾਨ ਦੀ ਝੋਲੀ ਵਿੱਚ ਪਾ ਦਿੱਤੀਆਂ, ਜਿਹਦੇ ਅੰਦਰ ਆਪਣੇ ਪਿਆਰੇ ਪ੍ਰਤੀ ਵਿਸ਼ਵਾਸ ਆ ਗਿਆ। ਇੱਕ ਬਚਨ ਰੋਜ਼ ਪੜ੍ਹਦੇ ਹੋ ਆਨੰਦ ਸਾਹਿਬ ਦੇ ਵਿੱਚ, ਇਸ ਬਚਨ ਨੂੰ ਅਸੀਂ ਰੋਜ਼ ਦ੍ਰਿੜ ਕਰਦੇ ਹਾਂ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਿ ਜਦੋਂ ਤੋਂ ਮੈਂ ਗੁਰੂ ਦੀ ਕਿਰਪਾ ਦੇ ਨਾਲ ਵਾਹਿਗੁਰੂ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ ਹੈ, ਸਾਰੀਆਂ ਖੁਸ਼ੀਆਂ, ਸਾਰੇ ਖੇੜੇ ਜਿਹੜੇ ਨੇ ਗੁਰੂ ਨੇ ਕਿਰਪਾ ਕਰਕੇ ਮੇਰੀ ਝੋਲੀ ਵਿੱਚ ਪਾ ਦਿੱਤੇ, ਕਿਉਂਕਿ ਮੈਨੂੰ ਸਮਝ ਆ ਗਈ ਕਿ ਜਿਸ ਪ੍ਰਤੀ ਮੈਂ ਵਿਸ਼ਵਾਸ ਰੱਖਿਆ ਹੈ ਨਾ, ਉਹਦੇ ਘਰੇ ਬੜਾ ਕੁਛ ਹੈਗਾ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਮੈਨੂੰ ਇਹ ਵਿਸ਼ਵਾਸ ਆ ਗਿਆ ਜ਼ਿੰਦਗੀ ਵਿੱਚ ਕਿ ਹੇ ਮੇਰੇ ਸੱਚੇ ਸਾਹਿਬ, ਤੇਰੇ ਘਰੇ ਕੀ ਨਹੀਂ ਹੈ। ਜਿਤੜੇ ਫਲ ਮਨ ਬਾਂਛੀਐ ਤਿਤੜੇ ਸਤਿਗੁਰ ਪਾਸ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉਪਰ, ਜੇਹਾ ਭਾਉ ਤੇਹਾ ਫਲ ਪਾਈਐ। ਜੈਸਾ ਪਿਆਰ ਗੁਰੂ ਪ੍ਰਤੀ ਆਪ ਸਮਰਪਿਤ ਕਰੋਗੇ, ਵੈਸਾ ਫਲ ਤੁਸੀਂ ਇਸ ਦਰ ਤੋਂ ਲੈ ਕੇ ਜਾ ਸਕਦੇ ਹੋ। ਅੱਗੇ ਮਾਲਕ ਸਮਝਾਉਂਦੇ, ਸੰਸਾਰ ਸਾਗਰ ਮਹਿ ਜਲਨ ਨਾ ਦੀਨੇ, ਕਿਨੈ ਨਾ ਦੁਤਰ ਭਾਖੇ। ਰੱਬ ਗੁਰੂ ਫਿਰ ਕਿਰਪਾ ਕਰਦਾ, ਸਾਨੂੰ ਇਸ ਸੰਸਾਰ ਸਮੁੰਦਰ ਦੇ ਵਿੱਚ ਜੋ ਵਿਕਾਰ ਨੇ ਨਾ, ਉਹਨਾਂ ਦੀ ਅੱਗ ਵਿੱਚ ਸੜ ਨਹੀਂ ਦਿੰਦਾ। ਤੇ ਅਸੀਂ ਵਿਸ਼ਵਾਸ ਰੱਖ ਕੇ, ਕਿਉਂਕਿ ਗੁਰੂ ਅੱਗੇ ਇਹ ਬੇਨਤੀ ਰੱਖਦੇ ਹਾਂ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਕਿ ਇਸ ਸੜਦੇ ਬਲਦੇ ਸੰਸਾਰ ਨੂੰ ਬਚਾ, ਤੇ ਉਸ ਸੰਸਾਰ ਵਿੱਚ ਅਸੀਂ ਵੀ ਵਿਚਰਦੇ ਹਾਂ, ਸਾਡਾ ਵੀ ਭਲਾ, ਦੂਜਿਆਂ ਦਾ ਭਲਾ ਅਸੀਂ ਮੰਗ ਰਹੇ ਹਾਂ, ਸਾਡਾ ਵੀ ਭਲਾ ਵਿੱਚ ਹੀ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਫਿਰ ਵਿਕਾਰਾਂ ਦੀ ਅੱਗ ਵਿੱਚ ਪਰਮਾਤਮਾ ਗੁਰੂ ਸੜਨ ਨਹੀਂ ਦਿੰਦਾ। ਤੇ ਫਿਰ ਇਨਸਾਨ ਕੋਈ ਇਹ ਗੱਲ ਨਹੀਂ ਕਹਿੰਦਾ ਆਪਣੀ ਜ਼ੁਬਾਨ ਤੋਂ ਕਿ ਸੰਸਾਰ ਸਮੁੰਦਰ ਤਰਨਾ ਔਖਾ ਹੈ। ਉਹ ਤਾਂ ਕਹਿੰਦਾ ਬਹੁਤ ਸੌਖਾ, ਬੜਾ ਸੌਖਾ, ਇੰਜ ਕਹਿ ਲਓ ਪਾਰ ਹੋ ਜਾਈਦਾ। ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸ਼ੋਭਾ, ਆਨੰਦ ਸਦਾ ਉਲਾਸ। ਜਿਨ੍ਹਾਂ ਦੇ ਮਨਾਂ ਵਿੱਚ ਗੁਰੂ ਪਰਮਾਤਮਾ ਪ੍ਰਤੀ, ਪਿਆਰੇ ਪ੍ਰਤੀ ਵਿਸ਼ਵਾਸ ਪੈਦਾ ਹੋ ਗਿਆ, ਸਤਿਗੁਰੂ ਜੀ ਕਹਿੰਦੇ ਉਹ ਫਿਰ ਆਪਣੇ ਪਿਆਰੇ ਪ੍ਰੀਤਮ ਰੱਬ ਗੁਰੂ ਦੀ ਵਡਿਆਈ, ਸ਼ੋਭਾ, ਇਹ ਕੁਦਰਤ ਨੂੰ ਵੇਖ ਕੇ ਬਸ ਆਨੰਦ ਵਿੱਚ ਹੀ ਰਹਿੰਦੇ ਨੇ। ਉਹਨਾਂ ਦੀ ਜ਼ਿੰਦਗੀ ਵਿੱਚ ਖੇੜਾ ਹੀ ਰਹਿੰਦਾ ਹਮੇਸ਼ਾ, ਖੁਸ਼ੀ ਰਹਿੰਦੀ, ਉਹ ਗਮਗੀਨ ਨਹੀਂ ਹੁੰਦੇ, ਉਹਨਾਂ ਅੰਦਰ ਸ਼ੋਕ ਨਹੀਂ ਹੈ, ਉਹਨਾਂ ਅੰਦਰ ਕੇਵਲ ਤਾਂ ਕੇਵਲ ਆਨੰਦ ਹੈ, ਕਿਉਂਕਿ ਉਹਨਾਂ ਅੰਦਰ ਵਿਸ਼ਵਾਸ ਹੈ।
ਅਖੀਰ ਵਿੱਚ ਮਾਲਕ ਕਹਿੰਦੇ, ਰਹਾਉ ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਓ। ਗੁਰੂ ਪਰਮਾਤਮਾ ਦੀ ਚਰਨ ਸ਼ਰਨ ਜਦੋਂ ਲਈ, ਸ਼ਰਨ ਵਿੱਚ ਆ ਕੇ ਟਿਕੇ ਤੇ ਦਿਲਾਂ ਦੀਆਂ ਜਾਣਨ ਵਾਲੇ ਪਰਮਾਤਮਾ ਨੂੰ ਜਿਹੜਾ ਹੈ ਨੇੜਿਓਂ ਜਦੋਂ ਤੱਕਿਆ, ਪਛਾਣ ਹੋਈ, ਜਾਣ ਪਛਾਣ ਹੋਈ, ਸਾਂਝ ਪਈ, ਤੇ ਮਾਲਕ ਜੀ ਕਹਿੰਦੇ, ਜਾਨ ਬੂਝ ਆਪਣਾ ਕੀਓ ਨਾਨਕ। ਜਾਣ ਦਾ ਅਰਥ ਹੈ ਜਾਣ ਕੇ, ਬੂਝ ਦਾ ਅਰਥ ਹੈ ਸਮਝ ਕੇ। ਜਾਣ ਕੇ ਸਮਝ ਕੇ ਪਰਮਾਤਮਾ ਨੇ ਫਿਰ ਜਿਹੜਾ ਹੈ ਇਹ ਨਿਰਣਾ ਕੀਤਾ ਕਿ ਹੁਣ ਇਹਦੀ ਜ਼ਿੰਦਗੀ ਮੇਰੇ ਪ੍ਰਤੀ ਸਮਰਪਿਤ ਹੈ, ਇਹ ਮੇਰੇ ਤੋਂ ਬਿਨਾਂ ਹੋਰ ਕਿਤੇ ਨਹੀਂ ਜਾਏਗਾ। ਰੱਬ ਨੂੰ ਵੀ ਕਹਿ ਲਓ ਯਕੀਨ ਹੋ ਗਿਆ ਕਿ ਇਹਦੇ ਮਨ ਵਿੱਚ ਮੇਰੇ ਪ੍ਰਤੀ ਪੂਰਨ ਵਿਸ਼ਵਾਸ ਪੈਦਾ ਹੋ ਗਿਆ ਹੈ, ਤੇ ਮਾਲਕ ਫਿਰ ਕਿਰਪਾ ਕਰਕੇ ਆਪਣਾ ਕੀਓ ਨਾਨਕ, ਰੱਬ ਗੁਰੂ ਫਿਰ ਆਪਣਾ ਬਣਾ ਲੈਂਦਾ ਹੈ ਉਸ ਸੇਵਕ ਨੂੰ। ਫਿਰ ਉਸ ਪੜਾਅ ਤੇ ਇਨਸਾਨ ਪਹੁੰਚਦਾ ਹੈ ਜਿੱਥੇ ਸਤਿਗੁਰੂ ਜੀ ਕਹਿੰਦੇ, ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ RAM ਕਾਰ, ਦੁੱਖ ਲਗੇ ਨਾ ਪਾਈ। ਤੇ ਸਤਿਗੁਰੂ ਜੀ ਕਹਿੰਦੇ, ਭਗਤਨ ਕਾ ਅੰਕੁਰ ਰਾਖਿਓ। ਰੱਬੀ ਪਿਆਰਿਆਂ ਦਾ ਜਿਹੜਾ ਭਗਤੀ ਦਾ ਅੰਕੁਰ ਤੋਂ ਭਾਵ ਹੁੰਦਾ ਜਿਹੜਾ ਬੀਜ ਹੁਣੇ ਹੁਣੇ ਫੁੱਟਿਆ ਹੋਵੇ, ਕੋਮਲਤਾ ਹੀ ਹੁੰਦੀ ਉਹਦੇ ਵਿੱਚ, ਧਰਤੀ ਤੋਂ ਬਾਹਰ ਹੀ ਨਿਕਲਿਆ ਹੋਵੇ। ਤੇ ਇਸ ਬੀਜ ਦੀ, ਇਸ ਕਹਿ ਲਓ ਕਿ ਬੂਟੇ ਦੀ ਰੱਖਿਆ ਫਿਰ ਰੱਬ ਗੁਰੂ ਆਪ ਕਰਦਾ ਹੈ। ਭਗਤੀ ਦਾ ਜਿਹੜਾ ਬੂਟਾ ਉੱਗ ਪੈਂਦਾ ਹੈ ਤੇ ਸਤਿਗੁਰੂ ਜੀ ਕਹਿਣ ਲੱਗੇ ਫਿਰ ਬਖਸ਼ਿਸ਼ ਹੋ ਜਾਏਗੀ। ਬਸ ਕਹਾਣੀ ਇੱਥੇ ਹੀ ਹੈ ਜੀ ਕਿ ਆਪਾਂ ਵਿਸ਼ਵਾਸ ਰੱਖੀਏ ਆਪਣੇ ਗੁਰੂ ਤੇ, ਰੱਬ ਤੇ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਰਦਗਾਰ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।